ਆ ਤੁਹਾਨੂੰ ਕਰਾਉਣੇ ਆ ਦਰਸ਼ਨ ਘਰ ਦੇ। ਘੈਂਟ ਗੱਲਬਾਤ ਹੈ, ਸ਼ੂਟ ਵਾਸਤੇ ਵੀ ਠੀਕ ਹੈ ਵੈਸੇ ਲੋਕੇਸ਼ਨ। ਆ ਦੇਖੋ, ਸ਼ੂਟ ਵੀ ਹੋ ਜੂਗਾ ਵਧੀਆ ਇੱਥੇ। ਇੱਧਰੋਂ ਵਧੀਆ ਸਾਫ਼ ਆ। ਅੱਛਾ, ਸੂਰਜ ਪੈਂਦਾ। ਉਹ ਵੀ ਦੇਖੋ। ਪੱਖੇ ਚੱਲ ਰਹੇ ਆ, ਖਾਣਾ ਖਾ ਰਹੀਆਂ ਮੱਝਾਂ। ਆ ਮੋਟੋ ਤੇ ਜੂਆਂ ਪੈ ਰਹੀਆਂ ਨੇ।
ਜੂਆਂ ਤਾਂ ਕੋਈ ਮੇਰੀ ਮਾਂ ਮੇਰੀ ਮਾਂ ਨੇ ਕਦੇ ਲੱਗਦਾ ਤੈਨੂੰ ਜੂਆਂ ਪੈ
ਕੁਛ ਵੀ ਨਹੀਂ ਹੈਗਾ। ਲੜਦੇ ਨੇ। ਧੌਲੇ ਲੜਦੇ ਨੇ।
ਕੰਘੀ ਤਾਂ ਜੂਆਂ ਵਾਲੀ ਵੱਜ ਰਹੀ ਹੈ।
ਆਹੋ, ਤਾਂ ਹੀ ਤਾਂ ਫੇਰੀ ਹੈ।
ਆ ਚੁੱਲ੍ਹੇ ਤੇ ਚਾਹ ਧਰੀ ਹੋਈ ਹੈ, ਪਾਥੀਆਂ ਲੱਗੀਆਂ ਹੋਈਆਂ। ਆ ਪਏ ਆ ਪੱਠੇ। ਤੇ ਇੱਥੇ ਕੁਤਰੇ ਜਾਣੇ ਆ ਇੱਥੇ। ਇਹਦੇ ਤੇ ਕੁਤਰੇ ਜਾਣਗੇ। ਇੱਕ ਚੁੱਲ੍ਹਾ ਆ ਰਿਹਾ ਇੱਥੇ, ਇੱਕ ਚੁੱਲ੍ਹਾ ਰਿਹਾ ਆ ਸੀ ਵੀ ਲੱਕੜਾਂ ਪਈਆਂ। ਐਵੇਂ ਦੇ ਹੁੰਦੇ ਆ ਪਿੰਡਾਂ ਦੇ ਘਰ ਬਕੈਨ। ਇਹ ਆ ਗਿਆ ਮੇਨ ਗੇਟ। ਇਹ ਆ ਦੇਖ ਲਓ ਕਿੰਨੇ ਘੈਂਟ ਫੁੱਲ ਲੱਗ ਰਿਹਾ, ਭਰਿਆ ਪਿਆ ਜਮਾ। ਆ ਗਿਆ ਮੇਨ ਗੇਟ। ਇਹ ਹੈ ਕਿ ਗਲੀ ਭੀੜੀ ਜੀ। ਇੱਥੋਂ ਐਂਟਰ ਹੋਏ, ਚੱਕ ਆਏ।
ਓਏ ਮੰਮੀ, ਕਿੰਨੀ ਗਰਮੀ ਹੈ।
ਇੱਕ ਚੀਜ਼ ਰਹਿ ਗਈ ਦਿਖਾਉਣ ਵਾਲੀ, ਉਹ ਵੀ ਦਿਖਾ ਦਿੰਦੇ ਆ। ਆ ਦੇਖੋ, ਕਿਹਨੇ ਕਿਹਨੇ ਚਲਾਇਆ ਇਹ। ਇਹ ਜਿਹੜੇ ਸਾਈਕਲ ਦੇ ਮੂਹਰੇ ਲੱਗੀ ਹੁੰਦੀ ਹੈ, ਉਹ ਲਗਜ਼ਰੀ 'ਚ ਆ ਜਾਂਦਾ, ਲਗਜ਼ਰੀ 'ਚ।
ਇਹ ਸਾਈਕਲ ਤੇ ਮੇਰੇ ਪਾਪਾ ਜੀ ਨੇ।
ਇਹ ਆਹ ਦੇਖ, ਇਹਦੇ ਚੋਂ ਕੀ ਤੇ ਆ ਹਥਿਆਰ ਤੇ ਆ ਗਿਆ, ਪੱਠੇ ਵੱਢਣ ਵਾਲਾ ਹਥਿਆਰ ਹੈ।
ਸਾਡੇ ਲਈ ਸਾਰੀ ਜ਼ਿੰਦਗੀ ਕਮਾਈ ਕੀਤੀ ਹੈ ਮੇਰੇ ਪਾਪਾ ਜੀ ਨੇ।
ਆਹ ਦੇਖ ਇੱਧਰ ਤੂੜੀ ਵਾਲੀ ਪੰਡ, ਨਹਾ ਕੇ ਆ ਰਿਹਾ ਜਮਾਂ। ਚੱਕ ਪਰੌਂਠਾ।
ਲਓ ਵੀ ਮਿੱਤਰੋ, ਚਾਹ ਗਈ ਆ ਬਣ ਤੇ ਸਟੀਲ ਦੇ ਗਲਾਸ 'ਚ ਪੈ ਕੇ ਆਪਣੇ ਕੋਲੇ ਆ ਗਈ। ਆ ਜਾਓ ਫਿਰ ਜਿਹਨੇ ਚਾਹ ਪੀਣੀ ਹੈ, ਆਪਾਂ ਤਾਂ ਚਾਹ ਪੀਣ ਲੱਗੇ ਆ। ਚਾਹ ਘੈਂਟ ਆ, ਚੁੱਲ੍ਹੇ ਤੇ ਸਵਾਦ ਆ ਗਿਆ। ਚੁੱਲ੍ਹੇ ਦੀ ਰੋਟੀ, ਚਾਹ, ਹਰ ਇੱਕ ਚੀਜ਼ ਵਧੀਆ ਲੱਗਦੀ ਹੈ।